ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਟਾਂਡੇ ਵਾਲੀ ਧੁੱਸੀ ਟੁੱਟ ਗਈ ਆ ਵੀਰ ਜੀ। ਆ ਵੇਖੋ, 20 ਫੁੱਟ ਦਾ ਪਾੜ ਪੈ ਗਿਆ। ਭਾਜੀ, ਇੱਥੋਂ ਵੀ ਟੁੱਟ ਜਾਣੀ ਆ ਨਾ?
ਜਾਣ ਵਾਲੀ ਹੈ, ਸਵੇਰ ਹੋ ਗਿਆ।
ਆ ਵੇਖੋ ਭਾਜੀ, ਪਾਣੀ ਧੁੱਸੀ ਦੇ ਨਾਲ ਟੱਚ ਕਰ ਗਿਆ ਬਿਲਕੁਲ। ਆ ਦੇਖੋ ਵੀਰ ਜੀ। ਲਓ ਜੀ, ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਕੋਈ ਹੀਲਾ ਕੀਤਾ ਜਾਵੇ। ਹਾਲੇ ਪ੍ਰਸ਼ਾਸਨ ਦਾ ਕੋਈ ਬੰਦਾ ਇੱਥੇ ਨਹੀਂ ਪਹੁੰਚਿਆ। ਵੇਖੋ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਜੀ? ਆ ਵੇਖ ਲਓ ਜੀ ਵੀਰ ਜੀ, ਆ ਪਾੜ ਪੈ ਗਿਆ 20 ਫੁੱਟ ਦਾ।
ਭਾਜੀ, ਥੋੜਾ ਪਿੱਛੇ, ਇੱਥੇ ਨੂੰ ਚੱਲ ਗਿਆ, ਥੱਲੇ ਨੂੰ।
ਆ ਵੇਖ ਲਓ ਵੀਰ ਜੀ, ਆ ਦੇਖੋ ਪਾਣੀ ਦੀ ਸਪੀਡ ਦੇਖੋ ਵੀਰ ਜੀ।
ਬੱਬੂ ਐ।
ਬਹੁਤ ਨੁਕਸਾਨ ਹੋਏ ਨਾ ਪਿੰਡਾਂ ਦਾ। ਪ੍ਰਸ਼ਾਸਨ ਦਾ ਇੱਥੇ ਕੋਈ ਬੰਦਾ ਨਹੀਂ ਪਹੁੰਚਿਆ ਅਜੇ ਤੱਕ। ਆ ਵੇਖ ਲਓ ਜੀ।
ਕਿੰਨੇ ਫਾਸਟ ਹੈ।
ਦੇਖੋ ਜੀ, ਪਾਣੀ ਦੀ ਸਪੀਡ ਚੈੱਕ ਕਰੋ। ਇਹ ਬਿਲਕੁਲ ਧੁੱਸੀ ਨਾਲ ਟੱਚ ਕਰ ਗਿਆ ਪਾਣੀ।
ਪਿੰਡਾਂ ਨੂੰ ਖਤਰਾ ਹੋ ਗਿਆ ਕੰਨ।